ਅਸੀਂ ਉਹਨਾਂ ਨੂੰ ਲੈ ਕੇ ਆ ਰਹੇ ਆ। ਪਹਿਲਾਂ ਇਹਨਾਂ ਨੇ ਟਰਾਂਸਪੋਰਟ ਨਗਰ ਗੱਡੀ ਰੋਕਣੀ ਚਾਹੀਦੀ, ਉਹਦੇ ਮੈਂ ਗੱਡੀ ਭਜਾ ਲਈ, ਅੱਗੇ ਮੋਟਰਸਾਈਕਲ ਆ ਗਏ।
ਅੱਛਾ, ਅਣਪਛਾਤੇ ਸੀ?
ਹਾਂਜੀ, ਅਣਪਛਾਤੇ ਸੀ।
ਠੀਕ।
ਮੈਂ ਤਾਂ ਪਹਿਲੀ ਵਾਰ ਕਹਾਂ ਦੇਖੇ ਆ। ਮੈਂ ਉਧਰੋਂ ਗੱਡੀ ਭਜਾਈ, ਇਹਨਾਂ ਨੇ ਇੱਥੇ ਗੱਡੀ ਰੋਕ ਲਈ ਟਰਾਂਸਪੋਰਟ ਨਗਰ ਆ ਕੇ।
ਬਸ ਇਹ ਇਹ ਆਪਣੀ ਜਾਨ ਬਚਾ ਕੇ ਭੱਜਿਆ, ਡਰਾਈਵਰ ਸਾਈਡ ਤੋਂ ਨਿਕਲ ਕੇ, ਮੈਂ ਫਸ ਗਿਆ।
ਆ ਸਾਹਮਣੇ ਮੇਰਾ ਘਰ ਆ। ਹਾਂਜੀ, ਮੈਂ ਇੱਧਰੋਂ
ਕੀ ਕੌਣ ਕੌਣ ਸਵਾਰ ਸੀ ਤੁਹਾਨੂੰ?
ਗੱਡੀ 'ਚ ਮੈਂ ਤੇ ਦੋ ਸ਼ਖਸ ਹੋਰ ਸੀਗੇ, ਠੀਕ ਹੈ, ਉਹ ਡਰ ਕੇ ਭੱਜ ਗਏ। ਹੁਣ ਉਹ ਪਿੰਡੋਂ ਆਏ, ਉਹ ਹਿਮਾਚਲ ਤੋਂ ਆਏ, ਉਹ ਡਰ ਕੇ ਭੱਜ ਗਏ, ਠੀਕ ਹੈ। ਸਾਰਿਆਂ ਕੋਲ ਹਥਿਆਰ ਸੀਗੇ, ਇੱਕ ਕੋਲ ਬਾਈਕ ਦਾ ਚੈਨ ਸੈੱਟ ਸੀਗਾ, ਡੰਡੇ ਲਾ ਕੇ ਲਾਏ ਹੋਏ ਸੀ ਉਹਨਾਂ ਨੇ। ਤਿੰਨ ਚਾਰ ਤਾਂ ਉਹੀ ਲੈ ਕੇ ਭੱਜੇ ਮੇਰੇ ਪਿੱਛੇ। ਭੱਜ ਦੌੜ ਦੇ ਵਿੱਚ ਮੈਨੂੰ ਪਤਾ ਨਹੀਂ ਕੌਣ ਕਿੱਥੇ ਭੱਜਿਆ, ਠੀਕ ਹੈ। ਪਹਿਲਾਂ ਮੈਂ ਇਹਦੀ ਇਹਨੂੰ ਫੋਨ ਕੀਤਾ ਕਿ ਵੀ ਇਹ ਬਚ ਗਿਆ ਆਪਣਾ ਭਰਾ, ਠੀਕ ਹੈ, ਛੋਟਾ ਭਰਾ ਆਪਣਾ ਬਾਏ ਘਰੇ ਗਿਆ, ਪਾਪਾ ਨੂੰ ਬੁਲਾ ਕੇ ਲਿਆ। ਮੈਂ ਉੱਥੇ ਉਹ ਇੱਧਰਲੇ ਪਾਸੇ ਬੈਠਾ ਸੀ ਤਾਂ ਮੈਂ ਫਸ ਗਿਆ। ਤਾਂ ਗੱਡੀ ਦਾ ਤਾਂ ਕੋਈ ਨਹੀਂ, ਗੱਡੀ ਫਿਰ ਵੀ ਨਵੀਂ ਬਣ ਜੂਗੀ। ਅਸੀਂ ਕਿਤੇ ਸੁੰਨਮਸਾਨ ਜਗ੍ਹਾ ਤੇ ਹੁੰਦੇ, ਠੀਕ ਹੈ, ਪੱਗ ਪੁੱਗ ਖੋਲ ਕੇ ਇਹ ਕਰਤਾ ਮਾਰਨਾ, ਇਹ ਉਹ, ਇਹ ਸਿਸਟਮ ਨਹੀਂ ਹੈ ਨਾ ਫਿਰ ਆਪਣੇ ਪੰਜਾਬ ਦਾ, ਲੁਧਿਆਣੇ ਦਾ।
ਉਹ ਪੰਜਾਬ ਤੇ ਪਹਿਲੇ ਹੀ ਫਸਿਆ ਪਿਆ, ਪਹਿਲੇ ਨਸ਼ੇ 'ਚ ਫਸਿਆ ਪਿਆ ਭਾਜੀ। ਕੀ ਹੋਏਗਾ ਪੰਜਾਬ ਦਾ? ਕੁਝ ਨਹੀਂ ਹੋ ਸਕਦਾ ਭਾਜੀ ਪੰਜਾਬ 'ਚ।
ਇੱਕ ਸੌ ਬਾਰਾਂ ਨੰਬਰ ਤੇ ਕਾਲ ਕਰੋ, ਉਹ ਕਹਿੰਦੇ ਅਸੀਂ ਨੰਬਰ ਦੇ ਦਿੱਤਾ, ਪੁਲਿਸ ਹੀ ਇੰਨੀ ਦੇਰ ਬਾਅਦ ਆ ਰਹੀ ਹੈ, ਫਿਰ ਆਪ- ਆਪਾਂ ਲੋਕਲ ਬੰਦੇ ਦਾ ਕੀ ਬਣੂਗਾ ਜੀ?
Ludhiana ਦੇ ਵਿੱਚ ਲਾ- ਅ, ਗੱਡੀ ਚਲਾ ਰਹੇ ਵਿਅਕਤੀ, ਅਣਪਛਾਤੇ ਵਿਅਕਤੀਆਂ ਨੇ ਗੱਡੀ ਨਾਲ ਤੋੜਭੰਨ ਕੀਤੀ ਤੇ ਉਸ ਤੋਂ ਬਾਅਦ ਮਾਰ ਕੁਟਾਈ ਕੀਤੀ। ਮਾਮਲਾ ਜਾਣ ਲੈਂਦੇ ਹਾਂ ਸਾਰਾ, ਕੀ ਮਾਮਲਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਾਵਨ ਸਿੰਘ ਹੈ ਜੀ।
ਸਾਵਨ ਜੀ, ਇਹ ਗੱਡੀ ਤੋੜੀ ਗਈ ਹੈ, ਭੰਨੀ ਗਈ ਹੈ, ਇਹ ਕਿਸ ਤਰ੍ਹਾਂ ਭੰਨੀ ਗਈ, ਕੀ ਮਾਮਲਾ ਪੂਰਾ?
ਭਾਜੀ ਗੱਲ ਏਦਾਂ ਹੋਈ, ਮੈਨੂੰ ਵੱਡੇ ਭਰਾ ਦਾ ਫੋਨ ਆਇਆ, ਕਹਿੰਦਾ ਮੈਨੂੰ ਬੱਸ ਅੱਡੇ ਪਹੁੰਚ ਰਿਹਾ, ਤੂੰ ਗੱਡੀ ਲੈ ਕੇ ਪਹੁੰਚ ਜਾ। ਮੈਂ ਗੱਡੀ ਲੈ ਕੇ ਪਹੁੰਚ ਗਿਆ ਬੱਸ ਅੱਡੇ ਜੀ। ਜਦ ਜਦੋਂ ਤੱਕ ਗੱਡੀ ਲੈ ਕੇ ਪਹੁੰਚਿਆ, ਇਹਨੂੰ ਮੈਂ ਬ- ਬਿਠਾਇਆ ਗੱਡੀ 'ਚ, ਵਿੱਚ ਲੇਡੀਜ਼ ਬੈਠੀ ਸੀ ਆਪਣੇ, ਠੀਕ ਆ, ਇਹਨਾਂ ਨੇ ਲੇਡੀਜ਼, ਹਾਂ
ਕੌਣ ਬੈਠੀ ਹੈ? ਲੇਡੀਜ਼,
ਰਿਲੇਟਿਵ ਦੋ ਹੈਗੇ ਆ ਜਿਹੜੇ ਉਹ ਜਿਹੜੇ ਉਹਨਾਂ ਦੇ, ਹਾਂ, ਰਿਸ਼ਤੇਦਾਰ ਬੈਠੇ
ਰਿਲੇਟਿਵ, ਰਿਸ਼ਤੇਦਾਰ ਬੈਠੇ, ਠੀਕ ਹੈ।
ਹਾਂ, ਰਿਸ਼ਤੇਦਾਰ ਬੈਠੇ ਸੀ, ਠੀਕ ਆ, ਦੋਸਤ ਦੇ। ਅਸੀਂ ਉਹਨਾਂ ਨੂੰ ਲੈ ਕੇ ਆ ਰਹੇ ਆ। ਪਹਿਲਾਂ ਇਹਨਾਂ ਨੇ ਟਰਾਂਸਪੋਰਟ ਨਗਰ ਗੱਡੀ ਰੋਕਣੀ ਚਾਹੀਦੀ, ਉਹਦੇ ਮੈਂ ਗੱਡੀ ਭਜਾ ਲਈ,
ਕਿੰਨੇ ਕਿੰਨੇ ਗੱਡੀ ਰੋਕਣੀ ਚਾਹੀਦੀ?
ਉਹ ਬੰਦਿਆਂ ਨੇ
ਅੱਗੇ ਮੋਟਰਸਾਈਕਲ ਆ।
ਉਹ ਬੰਦੇ ਕਿਹੜੇ?
ਅੱਗੇ ਮੋਟਰਸਾਈਕਲ ਆ ਗਏ।
ਅੱਛਾ, ਅਣਪਛਾਤੇ ਸੀ?
ਹਾਂਜੀ, ਅਣਪਛਾਤੇ ਸੀ।
ਠੀਕ।
ਮੈਂ ਤਾਂ ਪਹਿਲੀ ਵਾਰ ਕਹਾਂ ਦੇਖੇ ਆ। ਮੈਂ ਉਧਰੋਂ ਗੱਡੀ ਭਜਾਈ, ਇਹਨਾਂ ਨੇ ਇੱਥੇ ਗੱਡੀ ਰੋਕ ਲਈ ਟਰਾਂਸਪੋਰਟ ਨਗਰ ਆ ਕੇ। ਆ ਸਾਹਮਣੇ ਮੇਰਾ ਘਰ ਆ।
ਬਸ ਇਹ ਆਪਣੀ ਜਾਨ ਇਹ ਆਪਣੀ ਜਾਨ ਬਚਾ ਕੇ ਭੱਜਿਆ, ਡਰਾਈਵਰ ਸਾਈਡ ਤੋਂ ਨਿਕਲ ਕੇ, ਮੈਂ ਫਸ ਗਿਆ।
ਹਾਂਜੀ, ਮੈਂ ਇੱਧਰੋਂ।
ਕੀ ਕੌਣ ਕੌਣ ਸਵਾਰ ਸੀ ਤੁਹਾਡੇ ਨਾਲ?
ਗੱਡੀ 'ਚ ਮੈਂ ਤੇ ਦੋ ਸ਼ਖਸ ਹੋਰ ਸੀਗੇ, ਠੀਕ ਹੈ, ਉਹ ਡਰ ਕੇ ਭੱਜ ਗਏ। ਹੁਣ ਉਹ ਪਿੰਡੋਂ ਆਏ, ਉਹ ਹਿਮਾਚਲ ਤੋਂ ਆਏ, ਉਹ ਡਰ ਕੇ ਭੱਜ ਗਏ, ਠੀਕ ਹੈ। ਤਿੰਨ ਬੰਦੇ ਜਿਹੜੇ ਮੇਰੇ ਨਾਲ ਦੇ ਸੀ, ਇੱਕ ਆਹ ਸੀਗਾ, ਇੱਕ ਮੁੰਡਾ ਆ ਮੇਰੇ ਨਾਲ ਸੀਗਾ, ਠੀਕ ਹੈ। ਹੁਣ ਜਾਨ ਬਚਾਉਣ ਲਈ ਸਾਰੇ ਇੱਕੋ ਦਮ, ਤੁਹਾਨੂੰ ਪਤਾ ਜਾਨ ਬੰਦਾ ਪਹਿਲਾਂ ਬਚਾਉਂਦਾ। ਇਹ ਨਿਕਲਿਆ, ਇਹਨੇ ਪ- ਘਰੇ ਗਿਆ, ਪਾਪਾ ਨੂੰ ਬੁਲਾ ਕੇ ਲਿਆਇਆ, ਮੈਂ ਇੱਥੇ ਫਸ ਗਿਆ। ਬਸ ਮੈਂ ਇੱਥੇ ਮੌਕੇ ਤੇ ਫਸ ਗਿਆ, ਬਟ ਮੈਂ ਉਹਨਾਂ ਦਾ ਦਾ- ਕਾਬੂ ਕਰ ਲਿਆ ਮੈਂ ਦਾਤ।
ਅੱਛਾ, ਕਿੰਨੇ ਕੁ ਜਾਣੇ ਹੋਣੇ ਤੇ ਕਿੰਨੇ ਕੁ ਹਥਿਆਰ ਹੋਣੇ ਉਹਨਾਂ ਕੋਲੋਂ?
ਨੌ ਦਸ ਜਾਣੇ ਸੀਗੇ, ਨੌ ਦਸ ਜਾਣੇ ਸੀਗੇ ਤੇ ਸਾਰਿਆਂ ਕੋਲ ਹਥਿਆਰ ਸੀਗੇ।
ਕਿਹੜੇ ਕਿਹੜੇ ਹਥਿਆਰ ਸੀ?
ਇੱਕ ਕੋਲ ਬਾਈਕ ਦਾ ਚੈਨ ਸੈੱਟ ਸੀਗਾ, ਡੰਡੇ ਲਾ ਕੇ ਲਾਏ ਹੋਏ ਸੀ ਉਹਨਾਂ ਨੇ। ਤਿੰਨ ਚਾਰ ਤਾਂ ਉਹੀ ਲੈ ਕੇ ਭੱਜੇ ਮੇਰੇ ਪਿੱਛੇ, ਠੀਕ ਹੈ। ਦੂਜਾ ਪੰਚ ਪੰਚ ਜਿਹੜਾ ਉਹ ਗੱਡੀ ਤੇ ਮਾਰਿਆ ਹੋਇਆ ਪੰਚ, ਗੱਡੀ ਆਰ ਪਾਰ ਹੋ ਗਈ ਗੱਡੀ ਪੰਚ ਤੇ।
ਅੱਛਾ ਅੱਛਾ, ਤੁਸੀਂ ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀਗੇ?
ਅਸੀਂ ਮੈਂ ਅਸੀਂ ਬਾ- ਮਤਲਬ ਬਾਈ ਬੱਸ, ਉਹ ਵਿਸ਼ਾਲ ਜੀ ਕਿੱਥੇ ਆ ਜਿਹੜੇ ਉਹਨੂੰ ਮੀਡੀਆ ਵਾਲੇ ਲੱਗੇ, ਉਹਨਾਂ ਨੂੰ ਟਿਕਟ ਦਿੱਤੀ, ਅਸੀਂ ਬਾਈ ਬੱਸ ਆ ਰਹੇ ਸੀ ਹਿਮਾਚਲ ਤੋਂ, ਠੀਕ ਹੈ।
ਅੱਛਾ, ਬਾਈ ਬੱਸ ਆ ਰਹੇ ਸੀਗੇ।
ਤੇ ਮੇਰਾ ਭਰਾ ਮੈਨੂੰ ਬਸ ਬੱਸ ਸਟੈਂਡ ਤੋਂ ਲੈਣ ਆਇਆ ਸੀ, ਬਸ ਇੰਨੀ ਗੱਲ।
ਅੱਛਾ, ਤੁਹਾਨੂੰ ਲੈਣੇ।
ਕਿੰਨਾ ਕੁ ਸਫ਼ਰ ਹੈ ਬੱਸ ਸਟੈਂਡ ਤੋਂ ਉੱਥੇ ਤੱਕ ਦਾ?
ਅੱਛਾ, ਅਹ ਕਿ- ਕਿੱਥੇ ਕਿੱਥੇ ਸੱਟਾਂ ਲੱਗੀਆਂ ਤੁਹਾਡੇ?
ਬਸ ਇੰਨੇ ਸਫ਼ਰ ਦੇ ਵਿੱਚ ਵਾਰਦਾਤ ਹੋ ਗਈ। ਸੱਟਾਂ ਤਾਂ ਬਹੁਤ ਲੱਗੀਆਂ, ਆਹ ਦੇਖੋ ਪਿੱਛੇ ਮੇਰੀ ਪਿੱਠ ਤੇ ਲੱਗੀ ਹੈ ਤੇ ਦੂਜੇ ਸੱਟਾਂ ਦੀ ਬਾਅਦ ਚ। ਆਹ ਦੇਖੋ, ਹੱਥ ਦੇਖੋ, ਆਹ ਦੇਖੋ।
ਹੂੰ ਹੂੰ ਅੱਛਾ, ਜਿਹੜੇ ਹੋਰ ਦੋ ਵਿਅਕਤੀ ਸੀਗੇ, ਉਹਨਾਂ ਦੇ ਵੀ ਲੱਗੀਆਂ ਸੱਟਾਂ?
ਨਹੀਂ, ਉਹਨਾਂ ਦੇ ਲਈ ਉਹ ਭੱਜ ਕੇ ਮੌਕਾ ਦੇ ਕੇ। ਹੁਣ ਬੰਦਾ ਦੇਖ ਕੇ ਕੋਈ ਵੀ ਮ- ਦੇਖੋ, ਇੰਨੀ ਭੱਜ ਦੌੜ ਦੇ ਵਿੱਚ ਮੈਨੂੰ ਪਤਾ ਨਹੀਂ ਕੌਣ ਕਿੱਥੇ ਭੱਜਿਆ, ਠੀਕ ਆ। ਪਹਿਲਾਂ ਮੈਂ ਇਹਦੀ ਇਹਨੂੰ ਫੋਨ ਕੀਤਾ ਕਿ ਵੀ ਤੂੰ ਇਹ ਬਚ ਗਿਆ ਆਪਣਾ ਭਰਾ, ਠੀਕ ਆ, ਛੋਟਾ ਭਰਾ ਆਪਣਾ ਬਾਏ ਘਰੇ ਗਿਆ, ਪਾਪਾ ਨੂੰ ਬੁਲਾ ਕੇ ਲਿਆ। ਮੈਂ ਉੱਥੇ ਉਹ ਇੱਧਰਲੇ ਪਾਸੇ ਬੈਠਾ ਸੀ ਤਾਂ ਮੈਂ ਫਸ ਗਿਆ। ਤਾਂ ਗੱਡੀ ਦਾ ਤਾਂ ਕੋਈ ਨਹੀਂ, ਗੱਡੀ ਫਿਰ ਵੀ ਨਵੀਂ ਬਣ ਜੂਗੀ। ਮੇਨ ਗੱਲ ਹੈ ਬੰਦੇ ਦੀ ਜਾਨ ਦੀ ਕੀਮਤ ਹੋਣੀ ਚਾਹੀਦੀ ਹੈ। ਕੱਲ ਨੂੰ ਰੱਬ ਨਾ ਕਰੇ ਫੈਮਿਲੀ ਮੈਂਬਰ ਬੈਠੇ ਹੁੰਦੇ, ਮੇਰੀ ਮੰਮੀ ਬੈਠੇ ਹੁੰਦੇ ਗੱਡੀ 'ਚ, ਕੋਈ ਵੀ ਬੈਠਾ ਹੁੰਦਾ, ਉਹ ਉਹ ਵਿਚਾਰੇ ਤਾਂ ਨਹੀਂ ਭੱਜ ਸਕਦੇ ਨਾ।
ਕੋਈ ਕੋਈ ਭਾਈ ਤੁਹਾਡੀ ਕੋਈ ਲੜਾਈ ਝਗੜਾ ਤਾਂ ਨਹੀਂ ਹੈਗਾ ਪਹਿਲੇ ਵਾਲਾ?
ਕੋਈ ਮੈਟਰ ਨਹੀਂ ਮੇਰਾ ਇਸ ਮਾਮਲੇ 'ਚ, ਮੇਰਾ ਕੋਈ ਮੈਟਰ ਨਹੀਂ ਹੈ, ਠੀਕ ਹੈ। ਜੋ ਮੈਟਰ ਆ ਪਿੱਛੇ ਬੈਠੇ ਬੰਦਿਆਂ ਦਾ ਵਾ। ਕੋਈ ਗੱਲ ਨਹੀਂ, ਜਦੋਂ ਪੁਲਿਸ ਪੁਲਿਸ ਇਨਵੈਸਟੀਗੇਸ਼ਨ ਕਰੂਗੀ ਉਹ ਤਾਂ ਸਭ ਸਾਹਮਣੇ ਆ ਜਾਊਗਾ ਨਾ ਕਿ ਹਾਂ ਕੀ। ਅਗਰ ਪੁਲਿਸ ਦਿਲ ਲਾ ਕੇ ਚਾਹੂਗੀ, ਇਨਵੈਸਟੀਗੇਸ਼ਨ ਕਰੂਗੀ ਤਾਂ ਸਾਹਮਣੇ ਆਊਗਾ ਸਭ ਕੁਝ।
ਹੁਣ ਪ- ਪੁਲਿਸ ਨੂੰ ਇਤਲਾਹ ਦਿੱਤੀ, ਪੁਲਿਸ ਆ ਗਈ ਆ? ਤੁਸੀਂ ਬਿਆਨ ਲਿਖਾ ਤੇ ਆਪਣੇ?
ਪੁਲਿਸ ਪੰਤਾਲੀ ਪੰਤਾਲੀ ਮਿੰਟ ਬਾਅਦ ਪੁਲਿਸ ਆਈ ਹੈ, ਠੀਕ ਹੈ।
ਪੰਤਾਲੀ ਮਿੰਟ ਬਾਅਦ।
ਪੰਤਾਲੀ ਮਿੰਟ ਮੈਂ ਇੱਥੇ ਫਿਰ ਵੀ ਖੜਾ ਰਿਹਾ ਇਕੱਲਾ, ਠੀਕ ਹੈ। ਜੇ ਬੰਦ ਵੀਹ ਬੰਦੇ ਲੈ ਕੇ ਹੋਰ ਆ ਕੇ ਮਾਰ ਜਾਂਦੇ ਫਿਰ ਕੌਣ ਜ਼ਿੰਮੇਵਾਰ ਹੈ?
ਹੂੰ
ਅਸੀਂ ਸਿਵਲ 'ਚ ਪਰਚਾ ਕਟਾਉਣ ਚੱਲੇ ਆ, ਇਸ ਕਰਕੇ ਅਸੀਂ ਲੇਟ ਹੋ ਗਏ, ਠੀਕ ਹੈ। ਪੁਲਿਸ ਦੀ ਵੇਟ ਕਰਦੇ ਕਰਦੇ ਅਸੀਂ ਲੇਟ ਹੋ ਗਏ ਕਿ ਅਸੀਂ ਕਿਹਾ ਚਲੋ ਪੁਲਿਸ ਆਊਗੀ, ਅਸੀਂ ਉਹਨਾਂ ਨੂੰ ਦਿਖਾ ਕੇ ਸਭ ਕੁਝ ਫੇਰ ਹੀ ਜਾਵਾਂਗੇ।
ਕਿੱਥੇ ਕਿੱਥੇ ਰਹਿਣ ਵਾਲੇ ਤੁਸੀਂ?
ਅਸੀਂ ਸਾਹਮਣੇ ਰਹਿੰਦੇ ਆ, ਸਾਹਮਣੇ ਸਮਰਾਲਾ ਚੌਂਕੀ ਬਿਲਕੁਲ।
ਕਿੱਥੇ?
ਹਾਂਜੀ, ਤੁਸੀਂ ਇਹ ਦੇਖੋ ਕਿ ਘਰ ਦੇ ਕੋਲ ਰਹਿਣ ਦੇ ਬਾਵਜੂਦ ਵੀ ਇੰਨਾ ਵੱਡਾ ਹਾਦਸਾ ਹੋ ਗਿਆ।
ਸਮਰਾਜ ਚੌਂਕ ਦੇ ਕੋਲ, ਠੀਕ ਹੈ। ਸੋ ਬਿਲਕੁਲ ਇਹ ਤਸਵੀਰਾਂ ਨੇ।
ਜੇ ਕਿਤੇ ਅਸੀਂ ਕਿਤੇ ਸੁੰਨਮਸਾਨ ਜਗ੍ਹਾ ਤੇ ਹੁੰਦੇ, ਠੀਕ ਹੈ, ਪੱਗ ਪੁੱਗ ਖੋਲ ਕੇ ਇਹ ਕਰਤਾ ਮਾਰਨਾ, ਇਹ ਉਹ, ਇਹ ਸਿਸਟਮ ਨਹੀਂ ਹੈ ਨਾ ਫਿਰ ਆਪਣੇ ਪੰਜਾਬ ਦਾ, ਲੁਧਿਆਣੇ ਦਾ।
ਭਾਈ ਕਿਸ ਇੱਕ ਭਾਈ ਕਿਸ ਤਰ੍ਹਾਂ ਦੇ ਦਿਓ ਲਾਅ ਐਂਡ ਆਰਡਰ ਨੂੰ? ਰਾਤ ਨੂੰ ਨਿਕਲਣਾ ਸੌਖਾ ਹੈਗਾ ਕਿਤੇ ਨਾ ਕਿਤੇ ਇਸ ਟਾਈਮ ਦੇ ਵਿੱਚ ਪਰਿਵਾਰ ਨਾਲ ਜਾਣਾ ਆਣਾ ਜਾਣਾ ਹੈਗਾ?
ਬਹੁਤ ਮੁਸ਼ਕਲ ਹੈ ਭਾਜੀ, ਬਹੁਤ ਜ਼ਿਆਦਾ ਮੁਸ਼ਕਲ ਹੈ।
ਅੱਛਾ, ਤੇ ਭਾਜੀ ਕੀ ਕੀ ਲੱਗਦਾ ਕਿ ਕਿਤੇ ਪਰਿਵਾਰ ਨਾਲ ਅਸੀਂ ਆ ਜਾ ਸਕਦੇ ਹਾਂ ਰਾਤ ਨੂੰ ਹੁਣ?
ਮੈਂ ਕਹਿੰਦਾ ਬਹੁਤ ਜ਼ਿਆਦਾ ਨਜਾਇਜ਼ ਹੋ ਰਿਹਾ, ਬਹੁਤ ਜ਼ਿਆਦਾ।
ਹੂੰ
ਇਸ ਰਾਤ 'ਚ ਬਹੁਤ ਨਜਾਇਜ਼ ਹੋ ਰਿਹਾ ਭਾਜੀ।
ਹੂੰ ਪੰਜਾਬ
ਨਹੀਂ ਨਿਕਲ ਸਕਦੇ ਭਾਜੀ ਆਪਾਂ ਕਿਸੇ ਪਾਸੇ।
ਪੰਜਾਬ ਦੇ ਹਾਲਾਤ ਕਿਸ ਤਰ੍ਹਾਂ ਦੇ ਦੇਖਦੇ ਹੋ ਜੀ?
ਬਹੁਤ ਮਾੜੇ ਜੀ।
ਲੱਗਦਾ ਕਿ ਕਿਤੇ ਨਾ ਕਿਤੇ ਦੁਨੀਆ ਕਹਿੰਦੇ ਕਿ ਲੋਕੀ ਅੰਤ ਹੋਣਾ, ਪਹਿਲੇ ਪੰਜਾਬ ਦਾ ਅੰਤ ਹੋਊਗਾ।
ਉਹ ਪੰਜਾਬ ਤੇ ਪਹਿਲੇ ਹੀ ਫਸਿਆ ਪਿਆ, ਪਹਿਲੇ ਨਸ਼ੇ 'ਚ ਫਸਿਆ ਪਿਆ ਭਾਜੀ। ਕੀ ਹੋਏਗਾ ਪੰਜਾਬ ਦਾ? ਕੁਝ ਨਹੀਂ ਹੋ ਸਕਦਾ ਭਾਜੀ ਪੰਜਾਬ ਦਾ।
ਦੇਖੋ, ਇੱਕ ਰਾਹ ਅ, ਅੱਗੇ ਭਰਾ ਨੇ ਆਪਣੇ ਬੱਸ ਸਟੈਂਡ ਤੇ ਭਰਾ ਨੂੰ ਚੱਕਿਆ ਹੋਇਆ ਹੈ।
ਹਾਂਜੀ,
ਅਣਪਛਾਤੇ ਵਿਅਕਤੀਆਂ ਨੇ ਕੁੱਟਮਾਰ ਕੀਤੀ। ਹੁਣ ਅਣਪਛਾਤੇ ਕੀ ਲੱਗਦਾ ਪੁਲਿਸ ਲੱਭ ਪਾਏਗੀ ਜਲਦੀ?
ਇਹ ਨਹੀਂ ਲੱਭਦਾ, ਪੁਲਿਸ ਨਾਲ ਹੀ ਲੜੀ ਹੋਣੀ ਹੈ।
ਹੂੰ
ਕੁਛ ਨਹੀਂ ਲੱਭ ਸਕਦਾ ਭਾਜੀ। ਮੈਂ ਵੀ ਆਟੋ ਚਲਾਉਣਾ, ਮੇਰੇ ਨਾਲ ਹੀ ਖੋਹ ਮਾਰ ਹੋਈ ਹੈ। ਮੇਰਾ ਮੋਬਾਈਲ, ਮੇਰਾ ਬਟਵਾ ਸਭ ਕੁਝ ਚੋਰੀ ਕਰਕੇ ਲੈ ਗਏ ਨੇ। ਠੀਕ ਹੈ ਜੀ, ਮੈਂ ਗੱਡੀ ਦੇਖ ਕੇ ਰੁਕਿਆ ਭਾਜੀ ਦੀ।
ਭਾਜੀ ਤੁਸੀਂ ਆਹ ਦੇਖ ਲਓ ਤੁਸੀਂ, ਅਸੀਂ ਪੰਜਾਬੀ ਬੰਦੇ ਨਹੀਂ ਸੇਫ ਹੈਗੇ ਤੇ ਭਾਈ ਉਹ ਜਿਹੜਾ ਯੂਪੀ ਵਾਲਾ ਦਾ ਕੀ ਹਾਲ ਹੁੰਦਾ ਹੋਣਾ।
ਤੇ ਭਾਜੀ ਕਿਤੇ ਨਾ ਕਿਤੇ, ਹਾਂਜੀ। ਅੱਛਾ ਭਾਜੀ, ਉਹ ਕਿਸ ਤਰ੍ਹਾਂ ਦੇ ਪ੍ਰਵਾਸੀ ਦੇ ਪੰਜਾਬ ਜਾਂ ਕਿ ਨਸ਼ੇੜੀ ਦੇ?
ਨਸ਼ੇੜੀ ਸੀਗੇ ਭਾਜੀ ਉਹ ਸਾਰੇ।
ਅੱਛਾ, ਕੋਈ ਕਿਹੜੇ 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 ਮੋਟਰਸਾਈਕਲ ਸਵਾਰ ਸੀ, ਕਿੱਥੇ ਸਵਾਰ?
ਮੋਟਰਸਾਈਕਲ ਸਪਲੈਂਡਰ ਹੀ ਸੀ ਸਾਰਿਆਂ ਕੋਲ। ਅਸੀਂ ਮੋਟਰਸਾਈਕਲ ਜ਼ਬਤ ਕਰ ਲਿਆ ਉਹਨਾਂ ਦਾ।
ਕਿੱਥੇ ਹੈਗਾ ਭਾਜੀ?
ਆਹ ਖੜਾ ਜੀ, ਅਸੀਂ ਮੋਟਰਸਾਈਕਲ ਫੜ ਲਿਆ ਸੀਗਾ ਜੀ।
ਬਹੁਤ ਬੁਰਾ ਹਾਲ ਹੈ ਭਾਈ, ਬਹੁਤ ਬੁਰਾ ਹਾਲ ਹੈ। ਬਿਲਕੁਲ ਇਹ ਤਸਵੀਰਾਂ ਨੇ ਅ, ਤੇ ਜਿਹੜੇ ਗੱਡੀ ਚਲਾ ਰਹੇ ਸੀ ਉਹ ਜਦੋਂ ਕੁੱਟਮਾਰ ਕੀਤੀ ਗਈ ਅਣਪਛਾਤੇ ਵੱਲੋਂ, ਉਹਨਾਂ ਵੱਲੋਂ ਮੋਟਰਸਾਈਕਲ ਵੀ ਜਿਹੜੇ ਕਿ ਉਹਨਾਂ ਕੋਲ ਫੜਿਆ ਗਿਆ ਹੈ ਤਾਂ ਕਿ ਅ, ਪੁਲਿਸ ਨੂੰ ਸ਼- ਸ਼ਨਾਖਤ ਕਰਨ ਦੇ ਵਾਸਤੇ ਆਸਾਨੀ ਹੋਵੇ। ਭਾਜੀ, ਇਹ ਕਿਹਦਾ ਮੋਟਰਸਾਈਕਲ ਹੈ?
ਇਹ ਮੋਟਰਸਾਈਕਲ ਜਿਹੜਾ ਮੁੰਡੇ ਨੇ ਪਹਿਲੀ ਵਾਰ ਰੋਕਿਆ।
ਅੱਛਾ, ਇਹ ਇਹ ਕਿ- ਕਿੰਨੇ ਕੁ ਜਾਣੇ ਸਵਾਰ ਸੀਗੇ ਮੋਟਰਸਾਈਕਲ ਤੇ?
ਹਾਂਜੀ, ਇਹ ਤਿੰਨ ਇਹ ਪਹਿਲੇ ਉਦੋਂ ਇਕੱਲਾ ਸੀਗਾ, ਜਾਂ ਜਿਹੜੇ ਪਿੱਛੋਂ ਮੋਟਰਸਾਈਕਲ ਆਏ ਆ, ਉਹਨਾਂ ਦੇ ਤਿੰਨ ਤਿੰਨ ਮੁੰਡੇ ਸਵਾਰ ਸੀ।
ਅੱਛਾ ਸਰ ਜੀ। ਕਿੰਨੇ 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 ਮੋਟਰਸਾਈਕਲ ਹੋਣੇ?
ਚਾਰ ਮੋਟਰਸਾਈਕਲ ਸੀ, ਚਾਰ ਮੋਟਰਸਾਈਕਲ ਸੀ,
ਤੇ ਕਿੰਨੇ ਕੁ ਜਾਣੇ ਸਵਾਰ ਹੋਣੇ ਮੋਟਰਸਾਈਕਲ? ਚਾਰ ਮੋਟਰਸਾਈਕਲ ਸਾਰੇ ਤਿੰਨ ਦੇ?
ਤਿੰਨ ਤਿੰਨ ਜਣੇ ਸੀ ਸਾਰਿਆਂ ਦੇ।
ਕੀ ਕੀ ਹੱਥਾਂ 'ਚ ਸੀਗਾ ਉਹਨਾਂ ਦੇ?
ਹਾਂਜੀ, ਹੱਥਾਂ ਤੋਂ ਜਿਹੜੀ ਚੈਨ ਨਹੀਂ ਹੁੰਦੀ, ਜਿਹੜੇ ਮੋਟਰਸਾਈਕਲ ਦੇ ਚੈਨ ਨੂੰ ਉਹ ਵੱਢ ਕੇ ਜਿਹੜੀ ਰਾੜ ਤੇ ਲਾ ਦਿੰਦੇ, ਉਹ ਚੀਜ਼ ਸੀਗੀ।
ਜੀ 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 ਅੱਛਾ ਜੀ।
ਹਾਂਜੀ,
ਤੇ ਭਾਜੀ, ਕਿਤੇ ਨਾ ਕਿਤੇ ਤੁਹਾਡੇ ਘਰ ਨੇੜੇ ਆ, ਤੁਸੀਂ ਆਪਣੇ ਆਪ ਨੂੰ ਹੁਣ ਘਰ ਜਾ ਕੇ ਸੇਫ ਮੰਨਦੇ ਹੋ ਆਪਣੇ ਆਪ ਨੂੰ ਕਿਤੇ ਲੁਧਿਆਣੇ ਸ਼ਹਿਰ?
ਨਾ ਕਿੱਥੇ ਹੁਣ ਸੇਫ ਕਿੱਥੇ ਮੰਨਣਾ, ਡੇਢ ਘੰਟੇ ਬਾਅਦ ਪੁਲਿਸ ਆਈ ਹੈ ਜੀ।
ਹੂੰ
ਤੁਸੀਂ ਆਹ ਦੇਖੋ, ਡੇਢ ਘੰਟੇ ਬਾਅਦ ਪੁਲਿਸ ਆਈ ਹੈ ਆਪਣੇ ਕੋਲ, ਠੀਕ ਆ। ਉਹਨੂੰ ਫੋਨ ਕਰੋ ਐਸਐਚਓ ਨੂੰ, ਦੂਜਾ ਐਸਐਚਓ ਕਹਿੰਦਾ ਸਾਡਾ ਨਹੀਂ ਹੈਗਾ, ਸਾਡਾ ਨਹੀਂ ਹੈਗਾ। ਮੈਂ ਕਿਹਾ ਉਹ ਮੁੰਡੇ ਗੇੜੀਆਂ ਮਾਰ ਕੇ ਗਏ ਆ, ਅੱਧਾ ਘੰਟਾ ਇਹਨਾਂ ਨੇ ਗੇੜੀਆਂ ਮਾਰੀਆਂ ਮੁੰਡਿਆਂ ਨੇ। ਤੁਸੀਂ ਆਹ ਦੇਖੋ, ਫੇਰ ਹਮਲਾ ਕਰ ਸਕਦੇ ਸੀ ਇਹ। ਇਹਦਾ ਡੈਡੀ ਨਹੀਂ ਸੀ ਤਾਂ ਕਰਕੇ ਮਾੜਾ ਬਚਾਅ ਹੋ ਗਿਆ, ਇਹਨਾਂ ਦਾ ਫੇਰ ਹਮਲਾ ਕਰ ਦੇਣਾ ਸੀ।
ਭਾਜੀ, ਪ- ਪੁਲਿਸ ਦੀ ਵਰਦੀ ਹੈ, ਕਿਤੇ ਨਾ ਕਿਤੇ ਸਵਾਲ ਉੱਠਦੇ ਆ, ਕਿਉਂਕਿ ਪੰਤਾਲੀ ਮਿੰਟ ਬਾਅਦ ਪੁਲਿਸ ਆਈ ਹੈ, ਕੱਲ ਨੂੰ ਕੋਈ ਵੀ ਹਾਦਸਾ ਵਾਪਰ ਸਕਦਾ ਹੀ ਵੱਡਾ।
ਹਾਂਜੀ, ਇੱਕ ਸੌ ਬਾਰਾਂ ਨੰਬਰ ਤੇ ਕਾਲ ਕਰੋ, ਉਹ ਕਹਿੰਦੇ ਅਸੀਂ ਨੰਬਰ ਦੇ ਦਿੱਤਾ, ਪੁਲਿਸ ਹੀ ਇੰਨੀ ਦੇਰ ਬਾਅਦ ਆ ਰਹੀ ਹੈ, ਫਿਰ ਆਪ- ਆਪਣਾ ਲੋਕਲ ਬੰਦੇ ਦਾ ਕੀ ਬਣੂਗਾ ਜੀ, ਪੰਜਾਬੀ ਬੰਦੇ ਦਾ ਕੀ ਬਣੂਗਾ? ਕੱਲ ਨੂੰ ਚਲੋ ਰੱਬ ਨਾ ਕਰੇ ਮਾਰ ਦਿੰਦੇ, ਫੇਰ ਆਪਾਂ ਕਿੱਥੇ ਜਾਣਾ ਸੀ?
ਕੀ ਹਿਮਾਚਲ ਤੋਂ ਜਿਹੜੇ ਬੰਦੇ ਆਏ ਸੀ, ਉਹ ਕਿੱਥੇ ਹੋ ਗਏ?
ਉਹ ਚਲੇ ਗਏ ਸੀ ਹਿਮਾਚਲ।
ਅੱਛਾ, ਆਪ ਵਾਪਸ ਚਲੇ ਗਏ ਦੁਬਾਰਾ?
ਹਾਂਜੀ ਹਾਂਜੀ, ਉਹ ਤਾਂ ਵਾਪਸ ਚਲੇ ਗਏ ਸੀ।
ਅੱਛਾ, ਤੇ ਭਾਜੀ, ਕੀ ਕਿੱਦਾਂ ਇੰਪ੍ਰੈਸ਼ਨ, ਕੀ ਗਲਤ ਪਿਆ, ਸਹੀ ਪਿਆ ਪੰਜਾਬ 'ਚ ਆ ਕੇ ਉਹਨਾਂ ਦਾ?
ਇੰਪ੍ਰੈਸ਼ਨ ਦੇਖ ਲਓ ਤੁਸੀਂ ਆਪ ਹੀ, ਇਹ ਸਾਹਮਣੇ ਗੱਡੀ ਉਹਨਾਂ ਨੇ ਆਪ ਦੇਖ ਲਿਆ।
ਠੀਕ ਹੈ ਜੀ। ਦੱਸਿਓ ਮਾਮਲਾ ਕੀ ਹੋਇਆ ਇੱਥੇ, ਗੱਡੀ ਜਿਹੜੀ ਭੰਨੀ ਗਈ
ਮਾਮਲਾ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ, ਵੈਰੀਫਾਈ ਕਰਨ ਤੋਂ ਬਾਅਦ ਦੱਸਾਂਗੇ ਹੁਣ ਕੀ ਹੋ ਰਿਹਾ ਹੈ।
ਤੇ ਕੀ ਇਤਲਾਹ ਕੀ ਮਿਲੀ ਸੀ ਤੁਹਾਨੂੰ?
ਸਾਨੂੰ ਤਾਂ ਇਤਲਾਹ ਮਿਲੀ ਵੀ ਉੱਥੇ ਲੜਾਈ ਝਗੜਾ ਹੋਇਆ ਇੱਕ, ਅਸੀਂ ਮੌਕੇ ਤੇ ਆ ਗਏ ਹਾਂ, ਮੋਟਰਸਾਈਕਲ ਲੈ ਲਿਆ ਨਾਲ ਗੱਡੀ ਲੈ ਲਈ, ਜਿਹੜੀਆਂ ਸ਼ੀਸ਼ੇ ਤੋੜੇ ਨੇ। ਹੁਣ ਵੈਰੀਫਾਈ ਕਰਕੇ ਦੱਸਾਂਗੇ ਵੀ ਕੀ ਪ੍ਰੋਬਲਮ ਹੈ।
ਠੀਕ ਹੈ।
ਠੀਕ ਹੈ।
ਇਹ ਤਸਵੀਰਾਂ ਜਿਹੜੀ ਕਿ ਟਰਾਂਸਪੋਰਟ ਨਗਰ ਦੇ ਬਾਹਰ ਦੀ ਤੁਹਾਨੂੰ ਦਿਖਾਈਆਂ, ਜਿੱਥੇ ਕਿ ਇੱਕ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਇੱਕ ਅ, ਵਿਅਕਤੀਆਂ ਦੇ ਕਾਰ ਚਾਲਕ ਜਿਹੜੇ ਗੱਡੀ ਚਲਾ ਰਹੇ ਸੀਗੇ, ਆਪਣੇ ਘਰੇ ਜਾ ਰਹੇ ਸੀਗੇ। ਬੱਸ ਸਟੈਂਡ ਤੋਂ ਜਿਹੜੇ ਕਿ ਆ ਇੱਕ ਆ ਭਰਾ ਆਪਣੇ ਭਰਾ ਨੂੰ ਲੈਣ ਗਿਆ ਸੀ ਤੇ ਉਸ ਤੋਂ ਬਾਅਦ ਦੋ ਹਿਮਾਚਲੀ ਵੀ ਜਿਹੜੇ ਪਿੰਡੋਂ ਜਿਹੜੇ ਆਏ ਸੀਗੇ, ਹਿਮਾਚਲ ਤੋਂ ਆਏ ਸੀਗੇ, ਉਹਨਾਂ ਨੂੰ ਲੈਣ ਗਏ ਸੀਗੇ। ਉਸ ਤੋਂ ਬਾਅਦ ਕੁਝ ਅਣਪਛਾਤੇ ਵਿਅਕਤੀ ਆਉਂਦੇ ਨੇ ਤੇ ਇਹਦਾ ਹਥਿਆਰਾਂ ਨਾਲ ਹਮਲਾ ਕਰਦੇ ਨੇ ਤੇ ਕਾਫੀ ਗੰਭੀਰ ਸੱਟਾਂ ਵੀ ਇਸੇ ਨੌਜਵਾਨ ਲੱਗੇ। ਨੌਜਵਾਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਪੰਤਾਲੀ ਮਿੰਟ ਬਾਅਦ ਜਿਹੜੀ ਕੀ ਹੈ ਪੁਲਿਸ ਪਹੁੰਚੀ ਹੈ। ਪੰਤਾਲੀ ਮਿੰਟ ਦੇ ਵਿੱਚ ਜੇ ਉਹ ਵਿਅਕਤੀ ਸਾਨੂੰ ਜਾਨੋਂ ਮਾਰ ਵੀ ਸਕਦੇ ਸੀਗੇ। ਕਿੱਥੇ ਹੈ ਪ੍ਰਸ਼ਾਸਨ? ਕਿੱਥੇ ਕੀ ਪ੍ਰਸ਼ਾਸਨ ਸੁੱਤਾ ਪਿਆ ਵਾ? ਇਹ ਜਵਾਬ ਜਿਹੜੇ ਕੀ ਹੈ ਜਨਤਾ ਜ਼ਰੂਰ ਮੰਗਦੀ ਨਜ਼ਰ ਆ ਰਹੀ ਹੈ। ਹੁਣ ਦੇਖਣਾ ਹੈਗਾ ਕਿ ਇਹਨਾਂ ਨੂੰ ਕਿੰਨੀ ਕੁ ਜਲਦ ਇਨਸਾਫ ਮਿਲੇਗਾ। ਜੁੜੇ ਹੋ Ludhiana Live ਦੇ ਨਾਲ, ਯੂਐਮ ਰਿਪੋਰਟ। ਧੰਨਵਾਦ।